ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਉਮੀਦ ਕਰਦਾ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਥੱਕਿਆ ਯਾਰ, ਦੋ ਗੇੜਿਆਂ 'ਚ ਨਹੀਂ ਥੱਕਿਆ, ਪਹਿਲਾਂ ਬਹੁਤ ਗੇੜੇ ਲਾ ਚੁੱਕਿਆ ਮੈਂ, ਇਹਨਾਂ ਨਾਲ ਖੇਲ ਰਿਹਾ। ਤੇ INTRODUCTION ਦੇਣਾ ਪਹਿਲਾਂ ਇਹਨਾਂ ਦੀ ਸ਼ਿਕਾਰੀਆਂ ਦੀ ਮੇਰੇ। ਅਰੇ ਅਰੇ ਅੱਗੇ ਆ ਜਾ। ਇਹ ਹੈ ਜੀ ਸਾਡਾ ਬਰੂਨੋ ਸ਼ੇਰ, ਦੇਖੋ ਸ਼ਿਕਾਰੀ ਪੂਰਾ ਖੰਖਾਰ। ਤੇ ਆਸਕਰ, ਆਸਕੂ, ਆਸਕੂ, ਇਹ ਹੈ ਜੀ ਆਪਣਾ ਆਸਕਰ, ਇਹ ਵੀ ਆਸਕਰ ਹੈ। ਦੋਨੋਂ ਸਟ੍ਰੇ ਡੌਗਸ ਨੇ, ਬਟ ਹੁਣ ਮੇਰੇ ਨੇ, ਇਹਨਾਂ ਨੂੰ ਅਡਾਪਟ ਕੀਤਾ ਹੋਇਆ। ਤੁਹਾਨੂੰ ਪਹਿਲਾਂ ਇਹਨਾਂ ਦੀ ਥੋੜੀ ਜਿਹੀ INTRODUCTION ਦਿੰਦਾ, ਫਿਰ ਅੱਗੇ ਜੋ ਸ਼ੁਰੂਆਤ ਕਰਨੀ ਹੈ ਉਹ ਕਰਦਾ। ਵੀਡੀਓ ਨੂੰ ਦੇਖਿਓ ਯਾਰ, ਤੁਸੀਂ ਮਾੜਾ ਕੰਟੈਂਟ ਬਹੁਤ ਦੇਖਦੇ ਹੋ, ਚੰਗਾ ਕੰਟੈਂਟ ਵੀ ਦੇਖਿਆ ਕਰੋ। ਬਾਕੀ ਤੁਹਾਡੀ ਪਰਸਨਲ ਮਰਜ਼ੀ ਹੈ, ਦੇਖਣਾ ਨਾ ਦੇਖਣਾ ਕੋਈ ਚੱਕਰ ਨਹੀਂ। Okay report. ਇਹਦਾ ਨਾਮ ਬਰੂਨੋ, ਇਹਦਾ ਨਾਮ ਆਸਕਰ। ਪਹਿਲਾਂ ਬਰੂਨੋ ਦੀ ਸਟੋਰੀ ਦੱਸਦਾ ਕਿ ਬਰੂਨੋ ਬੜਾ ਪੰਜ ਸਾਲ ਦਾ, ਇਹ ਹੈਗਾ ਚਾਰ ਸਾਲ ਦਾ। ਪੰਜ ਸਾਲ ਦਾ ਹੀ ਹੈ ਨਾ? ਪੰਜ ਸਾਲ ਦਾ ਹੀ ਹੈ ਨਾ? ਹਾਂ, ਪੰਜ ਸਾਲ ਦਾ ਹੀ ਹੈ ਮੁੰਡਾ। ਤੇ ਤੂੰ ਚਾਰ ਸਾਲ ਦਾ? ਬਰੂਨੋ, ਆਸਕਰ, ਇਹ ਹੈਗਾ ਚਾਰ ਸਾਲ ਦਾ। ਤੇ ਬਰੂਨੋ ਆਪਾਂ ਨੂੰ ਮਿਲਿਆ ਸੀਗਾ ਗ੍ਰੀਨਲੈਂਡ ਹੋਟਲ ਦੇ ਕੋਲੋਂ। ਅਸਲ ਦੇ ਵਿੱਚ ਛੋਟਾ ਜਿਹਾ ਸੀਗਾ, ਉੱਥੇ ਘੁੰਮ ਰਿਹਾ ਸੀਗਾ। ਅਸੀਂ ਨਾ ਛੋਟੇ ਜਿਹੇ ਹੁੰਦੇ ਸੀਗੇ ਪੰਜ ਸਾਲ ਪਹਿਲਾਂ, ਉੱਨੀ ਦਾ ਮੈਂ ਅੱਜ ਲਾ ਲਓ ਚੌਦਾਂ ਸਾਲ ਦਾ ਹੁੰਦਾ ਸੀ, ਤੇਰਾਂ ਚੌਦਾਂ ਸਾਲਾਂ ਦਾ। ਤੇ ਇਹਨੂੰ ਬਾਈ ਅਸੀਂ ਨਾ ਮੰਜੀ ਸਾਹਿਬ ਜਾ ਰਹੇ ਸੀ, ਤਿੰਨ ਚਾਰ ਮੁੰਡੇ ਹੁੰਦੇ ਸੀ, ਸਾਈਕਲਾਂ ਤੇ ਮੰਜੀ ਸਾਹਿਬ ਜਾ ਰਹੇ ਸੀਗੇ। ਤੇ ਰਸਤੇ ਵਿੱਚ ਸਾਨੂੰ ਇਹ ਦਿਖਿਆ, ਇਹ ਨਾ ਸੜਕ ਤੇ ਫਿਰ ਰਿਹਾ ਮੇਨ ਮੇਨ ਰੋਡ ਤੇ, ਜੀਟੀ ਰੋਡ ਤੇ, ਗ੍ਰੀਨਲੈਂਡ ਹੋਟਲ ਤੇ ਜਮਾਂ ਸਾਹਮਣੇ। ਤੇ ਅਸੀਂ ਰੁਕੇ ਬਾਈ, ਹੀ ਹਾਂ ਬੜਾ ਕਿਊਟ ਜਿਹਾ ਯਾਰ, ਇਹ ਟਿੱਡੂ ਜਿਹਾ ਹੁੰਦਾ ਸੀ। ਦੇਖੋ ਇਹ ਹੈਗਾ ਵੀ ਨਾ, ਲੱਗਦਾ ਨਹੀਂ। ਬਰੂਨੋ ਕਮ ਆਓ, ਦੇਖੋ ਆਹ ਲੱਗਦਾ ਨਹੀਂ ਸ਼ਿਕਾਰੀ ਕੀ ਹੈ ਨਾ, ਗਲੀ ਵਾਲਾ ਦੇਖੋ ਕਿੰਨਾ ਸੋਹਣਾ, ਪੂਰਾ ਸ਼ਿਕਾਰੀ ਖੁੰਖਾਰ ਐਨ ਓਕੇ ਰਿਪੋਰਟ ਵਾਲਾ। ਤੇ ਫਿਰ ਅਸੀਂ ਨਾ ਬੜਾ ਕਿਊਟ ਸੀ, ਆਲੇ ਦੁਆਲੇ ਦੇਖਿਆ ਕਿ ਕੋਈ ਹੈ ਇਹਦਾ ਬੱਚ ਭਰਾ ਭਰੂ ਕੋਈ ਵੀ ਨਹੀਂ। ਤੇ ਅਸੀਂ ਫਿਰ ਸੋਚਿਆ, ਛੋਟੇ ਹੁੰਦੇ ਸੀਗੇ ਕੀ ਕਰੀਏ, ਅਸੀਂ ਸੋਚਿਆ ਕਿ ਚੱਲ ਘਰੇ ਲੈ ਕੇ ਜਾਂਦੇ ਹਾਂ ਕਿ ਬਹੁਤ ਕਿਊਟ ਹੈ, ਕਿ ਘਰੇ ਰੱਖਾਂਗੇ। ਮੇਰੇ ਯਾਰ ਦੋਸਤ ਦਾ ਪਾਰਕ ਹੁੰਦਾ ਸੀ ਕਿ ਉੱਥੇ ਰੱਖਾਂਗੇ ਹਨਾ, ਫਿਰ ਉਹ ਤੋਂ ਬਾਅਦ ਆਪਣੀ ਗਲੀ 'ਚ ਆਪੇ ਐਡਜਸਟ ਹੋ ਜਾਊਗਾ ਕਿ ਇਹਨੂੰ ਲਾਡਾਂ ਨਾਲ ਰੱਖਾਂਗੇ ਹਨਾ। ਤੇ ਫਿਰ ਪਾਰਕ ਦੇ ਵਿੱਚ ਰੱਖਣ ਦੀ ਪਰਮਿਸ਼ਨ ਨਹੀਂ ਮਿਲੀ। ਫਿਰ ਅਸੀਂ ਸੋਚਿਆ ਗਲੀ 'ਚ ਤਾਂ ਰੱਖ ਨਹੀਂ ਸਕਦੇ ਕਿ ਦੂਏ ਕੁੱਤੇ ਖਾ ਜਾਣਗੇ। ਫਿਰ ਉਹ ਤੋਂ ਬਾਅਦ ਮੈਂ ਸੋਚਿਆ ਕਿ ਘਰੇ ਸਕੀਮ ਲਾਉਂਦੇ ਹਾਂ ਕਿ ਥੋੜ੍ਹੇ ਦਿਨ ਲਈ ਉਹ ਰੱਖਣਾ। ਫਿਰ ਘਰੇ ਸਕੀਮ ਲਾਈ, ਕਿਉਂਕਿ ਜਦ ਤਾਂ ਯਾਰ ਆਪਾਂ ਪਤਾ ਕੀ ਹੁੰਦਾ ਸੀਗਾ, ਜਿਹੜੇ ਗਲੀ ਵਾਲੇ ਡੌਗ ਸੀਗੇ ਸਾਰੇ ਦੀ ਟੇਕ ਕੇਅਰ ਤਾਂ ਕਰਦੇ ਸੀ ਮਾਤਾ ਹੋਣੀ, ਪਰ ਘਰੇ ਰੱਖਣਾ ਥੋੜ੍ਹਾ ਜਿਹਾ ਹੁੰਦਾ ਸੀ ਕਿਉਂਕਿ ਉਹ ਵੀ ਘਰੇ ਆਉਂਦੇ ਸੀਗੇ, ਤਾਂ ਇੰਨਾ ਥੋੜ੍ਹਾ ਜਿਹਾ ਮਤਲਬ ਮੰਨ ਸਕਦੇ ਹੋ ਕਿ ਮੰਨਦੇ ਨਹੀਂ ਸੀ ਹੁੰਦੇ। ਮੈਂ ਤੁਹਾਨੂੰ ਦੱਸਦਾ, ਉਸ ਟਾਈਮ ਦੇ ਜਿਹੜੇ ਸਾਡੇ ਸ਼ਿਕਾਰੀ ਹੁੰਦੇ ਸੀ ਘਰੇ ਆਉਂਦੇ ਹੁੰਦੇ ਸੀ, ਰੂਬੀ, ਰੁਬੀਨਾ, ਡਿੰਮੀ, ਸਿੰਮੀ, ਸ਼ੇਰੂ, ਬੜਾ ਸ਼ੇਰੂ ਹਨਾ, ਹੋਰ ਕੀ ਨਾਮ ਸੀਗਾ ਹੋਰ, ਉਹ ਸੀਗਾ ਇੱਕ ਭੂਰੀ ਸੀ, ਸਿਲਕੀ ਸੀ, ਬੜੇ ਸੀਗੇ ਉਹ ਸਾਰੇ ਵਿਚਾਰੇ ਹੁਣ ਇੱਧਰ ਉੱਧਰ ਪੂਰੇ ਹੋ ਗਏ। ਇੱਕ ਮੋਟੂ ਹੁੰਦਾ ਸੀਗਾ, ਲੰਗੜੂ ਹੁੰਦਾ ਸੀਗਾ ਹਨਾ, ਬੜੇ ਹੁੰਦੇ ਸੀਗੇ। ਮੋਟੂ ਤਾਂ ਚਲੋ ਹਲੇ ਵੀ ਹੈ। ਤੇ ਬਾਕੀ ਡਿੰਮੀ ਨੂੰ, ਸਿੰਮੀ ਨੂੰ ਕਰੰਟ ਲੱਗ ਗਿਆ ਸੀਗਾ, ਡਿੰਮੀ ਨੂੰ, ਡਿੰਮੀ ਪਤਾ ਨਹੀਂ ਕਿ ਉਹ ਦਾਣਾ ਮੰਡੀ 'ਚ ਹੁੰਦਾ ਸੀਗਾ, ਉਹ ਸ਼ਾਇਦ ਐਕਸਪਾਇਰ ਹੋ ਗਿਆ, ਛੱਡਿਆ ਹੋਇਆ ਸੀਗਾ ਉਹਨੂੰ ਕੋਈ। ਤੇ ਐ ਮਤਲਬ ਸਟੋਰੀ ਸੀਗਾ, ਹੁਣ ਬੋਰਿੰਗ ਨਹੀਂ ਬਣਾਉਂਦੇ। ਤੇ ਬਰੂਨੋ ਨੂੰ ਉੱਥੋਂ ਲੈ ਕੇ ਅਸੀਂ ਤਾਂ ਰੱਖ ਲਿਆ, ਐ ਕਹਿ ਕੇ ਕਿ ਥੋੜ੍ਹੇ ਦਿਨ ਹੀ ਰੱਖਣਾ। ਤੇ ਸੇਮ ਆਸਕਰ ਦੀ ਕਹਾਣੀ ਸੀ। ਆਸਕਰ ਤਾਂ ਸਾਡੇ ਨਾਲ ਦੀ ਗਲੀ 'ਚ ਹੁੰਦਾ ਸੀਗਾ, ਉਹਦੀ ਨਾ ਲੱਤ ਤੇ ਜ਼ਖਮ ਹੋ ਗਿਆ ਸੀਗਾ। ਆਹ ਦੇਖੋ ਆਸਕੂ ਕਮ, ਆਹ ਦੇਖੋ, ਆਹ ਲੱਤ ਆ ਨਾ ਇਹਦੀ, ਆਹ ਲੱਤ ਤੇ ਆਹ ਜ਼ਖਮ ਹੋ ਗਿਆ ਸੀਗਾ ਆਸਕਰ ਦੇ। ਤੇ ਫਿਰ ਇਹਨੂੰ ਮੈਂ ਐਂ ਲਿਆਇਆ ਸੀ ਕਿ ਥੋੜੇ ਦਿਨ ਰੱਖਣਾ। ਇਹਨੂੰ ਤਾਂ ਮੈਂ ਲਿਆਇਆ ਹੀ ਇਸ ਲਈ ਸੀ ਕਿ ਥੋੜੇ ਦਿਨ ਰੱਖ ਕੇ ਨਾ ਵਾਪਸ ਛੱਡ ਦੂੰਗਾ, ਤੇ ਇਹਦੇ ਨਾਲ ਪਿਆਰ ਪੈ ਗਿਆ, ਫਿਰ ਫਿਰ ਇਹਨੂੰ ਵੀ ਪੱਕਾ ਹੀ ਰੱਖ ਲਿਆ। ਤੇ ਫਿਰ ਆ ਦੋਨੋਂ ਅੱਜ ਸ਼ਿਕਾਰੀ ਮੇਰੇ ਨਾਲ ਨੇ। ਇਹਨੂੰ ਪੰਜ ਸਾਲ ਹੋ ਗਏ, ਇਹਨੂੰ ਚਾਰ ਸਾਲ ਹੋ ਗਏ। ਆ ਕੋਠੇ ਤੇ ਰਹਿੰਦੇ ਨੇ, ਵਧੀਆ ਖੁੱਲਾ ਡੁੱਲਾ ਕੋਠਾ ਹੈ, ਥੱਲੇ ਕਮਰਾ ਪਿਆ ਹੋਇਆ ਇਹਨਾਂ ਦਾ, ਉਹ ਕਮਰੇ 'ਚ ਜਾ ਕੇ ਬਹਿ ਜਾਂਦੇ ਨੇ ਥੱਲੇ, ਹਨਾ। ਤੇ ਓਕੇ ਰਿਪੋਰਟ, ਐਨ ਪਲੇ ਪਏ ਨੇ, ਸ਼ੇਰ ਨੇ ਮੇਰੇ। ਤੇ ਇਸ ਵੀਡੀਓ ਦੇ ਜ਼ਰੀਏ ਮੈਂ ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ ਸੀਗਾ। ਹਮੇਸ਼ਾ ਹੱਸਦੇ ਵਸਦੇ ਰਹੋ, ਖੁਸ਼ ਰਹੋ ਸਾਰੇ ਜਾਣੇ। ਤੇ ਇੱਕ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਇਸ ਦੀਵਾਲੀ ਪਟਾਕੇ ਤਾਂ ਜ਼ਰੂਰ ਫੋੜਿਓ, ਮੈਂ ਰੋਕੂੰਗਾ ਨਹੀਂ, ਮੈਂ ਕੋਈ ਬੜਾ ਗਿਆਨੀ ਨਹੀਂ, ਮੈਂ ਸੰਤ ਨਹੀਂ ਕਿ ਤੁਹਾਨੂੰ ਕਹਾਂ ਪਟਾਕੇ ਨਾ ਫੋੜਿਓ ਜਾਂ ਕੁਛ ਨਾ ਕਰਿਓ। ਮੈਂ ਤੁਹਾਨੂੰ ਇਹ ਗੱਲ ਕਹੂੰਗਾ, ਪਟਾਕੇ ਫੋੜਿਓ। ਅੱਜ ਕੱਲ੍ਹ ਨਾ ਮੈਂ ਸੁਣਿਆ ਸੀਗਾ ਉਹ ਗ੍ਰੀਨ ਜਿਹੇ ਪਟਾਕੇ ਆਏ ਨੇ ਜਿਹੜੇ ਪੋਲਿਊਸ਼ਨ ਘੱਟ ਕਰਦੇ ਨੇ, ਉਹ ਵਾਲੇ ਪਟਾਕੇ ਲੈ ਕੇ ਆਇਓ ਤੇ ਉਹ ਫੋੜਿਓ, ਹਨਾ। ਮੇਰਾ ਹਾਲੇ ਕੋਈ ਪਲਾਨ ਨਹੀਂ ਹੈਗਾ ਐਸ ਸੱਚ ਕਿ ਮੈਂ ਲੈ ਕੇ ਆਉਂਗਾ ਜਾਂ ਨਹੀਂ, ਦੇਖਦੇ ਜਿਵੇਂ ਮੂਡ ਹੋਇਆ ਐਟ ਟਾਈਮ, ਯਾਰ ਦੋਸਤ ਕਈ ਵਾਰ ਕਹਿ ਦਿੰਦੇ ਨੇ, ਫਿਰ ਦੇਖਾਂਗੇ। ਮੈਂ ਵੀ ਇਹੀ ਕਰੂੰਗਾ ਕਿ ਗ੍ਰੀਨ ਪਟਾਕੇ ਲੈ ਕੇ ਆਵਾਂ, ਕੋਸ਼ਿਸ਼ ਕਰੂੰਗਾ, ਹਨਾ। ਤੁਸੀਂ ਵੀ ਸਾਰੇ ਜਣੇ ਇਹ ਕਰਿਓ ਕਿ ਪੋਲਿਊਸ਼ਨ ਵੀ ਘੱਟ ਹੋਵੇ, ਕਿਉਂਕਿ ਆਪਾਂ ਯਾਰ ਮੈਂ ਦੇਖੋ ਇੱਕ ਗੱਲ ਸਿੱਧੀ ਜਿਹੀ ਕਹਿੰਦਾ, ਸਾਰਾ ਸਾਲ ਅੰਤ ਦਾ ਪੋਲਿਊਸ਼ਨ ਕਰਦੇ ਆ, ਗੱਡੀਆਂ ਰਾਹੀਂ ਆ, ਹੋਰ ਤਰੀਕਿਆਂ ਰਾਹੀਂ ਅੱਗ ਲਾ ਦਿੰਦੇ ਆ, ਰਾਵਣ ਦੇ ਟਾਈਮ ਸਾਰਾ ਸਾਰਾ ਕੁਝ ਲੱਲਾ ਭੱਬਾ ਕਰਦੇ ਆ। ਪਟਾਕੇ ਫੋੜਿਓ, ਲਿਮਿਟ ਦੇ ਵਿੱਚ ਰਹਿ ਕੇ ਫੋੜਿਓ। ਤੇ ਉਹ ਤੋਂ ਬਾਅਦ ਇੱਕ ਹੋਰ ਗੱਲ ਬਈ, ਜਾਨਵਰਾਂ ਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖ ਕੇ, ਕਿਉਂਕਿ ਇਹ ਵਿਚਾਰੇ ਡਰਦੇ ਨੇ। ਇਹ ਦੋਨੋਂ ਸ਼ਿਕਾਰੀ ਨੇ ਮੇਰੇ, ਇਹ ਦੋਨੋਂ ਵੀ ਡਰਦੇ ਨੇ ਪਟਾਕਿਆਂ ਤੋਂ, ਤੇ ਇਹ ਪਟਾਕਿਆਂ ਤੋਂ ਡਰ ਕੇ ਵਿਚਾਰੇ ਅੰਦਰ ਖੁੰਝੇ ਹੀ ਲੱਗੇ ਰਹਿੰਦੇ ਨੇ। ਹੁਣ ਆਹ ਤਿੰਨ ਚਾਰ ਦਿਨ ਉਹਨਾਂ ਨੇ ਖੁੰਝੇ ਲੱਗਿਆ ਰਹਿਣਾ, ਥੱਲੇ ਕਮਰੇ ਦੇ ਵਿੱਚ ਬੈਠਾ ਰਹਿਣਾ ਤੇ ਨਾ ਉੱਪਰ ਆਉਣਾ ਨਾ ਕੁਛ ਹੋਏ, ਤੇ ਮਤਲਬ ਬੈਠੇ ਰਹਿਣਾ ਇਹਨਾਂ ਨੇ ਖੁੰਝੇ ਲੱਗ ਕੇ। ਤੇ ਮਤਲਬ ਤਾਂ ਕਰਕੇ ਥੋੜ੍ਹਾ ਜਿਹਾ ਨਾ ਇਹਨਾਂ ਤੋਂ ਦੂਰ ਰਹਿ ਕੇ ਜਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਚਾ ਕੇ ਕਿ ਇਹ ਵਿਚਾਰੇ ਡਰਨ ਨਾ, ਇਹਨਾਂ ਤੇ ਸੱਟ ਪੇਟ ਨਾ ਲੱਗੇ, ਉਵੇਂ ਫੋੜਿਓ। ਤੇ ਬਾਕੀ ਸਾਰਿਆਂ ਨੇ ਹਮੇਸ਼ਾ ਖੁਸ਼ ਰਹੋ, ਹੱਸਦੇ ਵਸਦੇ ਰਹੋ ਤੇ ਦੀਵਾਲੀ ਦੇ ਉੱਤੇ ਕੁਛ ਚੰਗਾ ਕੰਮ ਵੀ ਕਰਿਓ। ਹਮੇਸ਼ਾ ਕੁਦਰਤ ਨੂੰ ਪਿਆਰ ਕਰੋ, ਜੀਵਾਂ ਨੂੰ ਪਿਆਰ ਕਰੋ, ਇਨਸਾਨਾਂ ਨੂੰ ਪਿਆਰ ਕਰੋ, ਪੱਖੀਆਂ ਨੂੰ ਪਿਆਰ ਕਰੋ, ਸਾਰਿਆਂ ਨੂੰ ਪਿਆਰ ਕਰੋ, ਕਿਉਂਕਿ ਜੇ ਕੁਦਰਤ ਹੈ ਤਾਂ ਆਪਾਂ ਤੇ ਜਾਨਵਰ ਹੈ, ਤੇ ਜਾਨਵਰਾਂ ਵਿੱਚ ਵੀ ਆਪਣੇ ਵਰਗਾ ਹੀ ਦਿਲ ਹੈ, ਆਪਣੇ ਵਰਗਾ ਹੀ ਖੂਨ ਰੱਖਦਾ, ਉਹਨਾਂ 'ਚ ਵੀ ਆਪਣੇ ਵਰਗੇ ਹੀ ਇਮੋਸ਼ਨਸ ਨੇ, ਜਿਵੇਂ ਇਨਸਾਨ ਨੇ ਉਵੇਂ ਹੀ ਜੀਵ ਨੇ। ਬਸ ਮੋਟੂ ਜਿਹੇ ਬੋਲ ਨਹੀਂ ਸਕਦੇ, ਪਰ ਇਹ ਉਹਨਾਂ ਨੂੰ ਸੁਣਦੇ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ। ਇਹ ਗੱਲਾਂ ਦੱਸਦੇ ਹੁੰਦੇ ਨੇ ਕਿ ਸਾਨੂੰ ਇਹ ਚੀਜ਼ ਦੀ ਲੋੜ ਹੈ ਜਾਂ ਸਾਨੂੰ ਐਵੇਂ ਐਵੇਂ, ਹੈ ਨਾ। ਕੱਦੂ ਜਿਹਾ, ਕੱਦੂ ਜਿਹਾ, ਕੱਦੂ ਜਿਹਾ, ਕੱਦੂ ਜਿਹਾ, ਕੱਦੂ ਜਿਹਾ। ਤੇ ਖੁਸ਼ ਰਹੋ ਹਮੇਸ਼ਾ ਸਾਰਿਆਂ ਨੇ, ਹੱਸਦੇ ਵੱਸਦੇ ਰਹੋ, ਲੱਖਾਂ ਕਰੋੜਾਂ ਅਰਬਾਂ ਖੁਸ਼ੀਆਂ ਆਉਣ ਤੁਹਾਡੇ ਘਰਾਂ ਦੇ ਵਿੱਚ, ਹਮੇਸ਼ਾ ਹੱਸਦੇ ਵੱਸਦੇ ਰਹੋ। ਤੇ ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਕੁਦਰਤ, ਇਨਸਾਨਾਂ, ਜਾਨਵਰਾਂ ਅਤੇ ਪੱਖੀਆਂ ਨੂੰ ਪਿਆਰ ਕਰਿਓ, ਕਿਉਂਕਿ ਹਰ ਇੱਕ ਧਰਮ, ਹਰ ਇੱਕ ਤਿਉਹਾਰ ਆਪਾਂ ਨੂੰ ਇਨਸਾਨੀਅਤ ਸਿਖਾਉਂਦਾ। ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਕਿਸੇ ਪ੍ਰਤੀ ਨਫ਼ਰਤ ਨਹੀਂ ਰੱਖਣੀ, ਸਾਰਿਆਂ ਨੂੰ ਖੁਸ਼ ਰੱਖਣਾ ਤੇ ਜਿੰਨਾ ਚੰਗਾ ਕੰਮ ਕਰ ਸਕਦੇ ਹੋ ਕਰਿਓ ਤੇ ਖੁਸ਼ ਰਿਹਾ ਕਰੋ, ਕਿਉਂਕਿ ਰੋਂਦੇ ਪਿੱਟਦੇ ਵੀ ਮਰਨਾ ਹੈ ਤੇ ਹੱਸਦੇ ਖੇਡਦੇ ਵੀ ਮਰਨਾ ਹੈ। ਇੱਕ ਗੱਲ ਯਾਦ ਰੱਖਿਓ, ਤਾਂ ਹੱਸ ਖੇਡ ਕੇ ਕਿਉਂ ਨਾ ਮਰ ਜਾਈਏ, ਨਾਲ ਆਪਣੇ ਕੁਛ ਨਹੀਂ ਜਾਣਾ। ਜੇ ਆਪਣੀ ਜੇਬ ਦੇ ਵਿੱਚ ਸੌ ਰੁਪਇਆ ਨਾ ਤਾਂ ਦਸਵੰਧ ਕੱਢ ਕੇ ਦਸ ਰੁਪਈਏ ਦੇ ਵੀ ਜੇ ਤੁਸੀਂ ਕਿਸੇ ਦੀ ਸੇਵਾ ਕਰ ਦੋਗੇ, ਇੱਕ ਬਿਸਕੁਟ ਦਾ ਪੈਕਟ ਪਾ ਦੋਗੇ, ਤਾਂ ਬਹੁਤ ਜ਼ਿਆਦਾ ਅਰਦਾਸਾਂ ਮਿਲਣਗੀਆਂ ਤੇ ਖੁਸ਼ ਰਹੋਗੇ। ਜ਼ਿੰਦਗੀ ਦਾ ਅਸਲ ਮਕਸਦ ਇਹ ਹੈ। ਤੁਸੀਂ ਕਦੀ ਆਪਣੇ ਆਪ ਨੂੰ ਸਵਾਲ ਪੁੱਛਿਓ ਕਿ ਯਾਰ ਆਪਾਂ ਜਨਮ ਤਾਂ ਲੈ ਲਿਆ, ਛੋਟੇ ਸੀ ਬੜੇ ਹੋ ਗਏ, ਬੜੇ ਤੋਂ ਬਜ਼ੁਰਗ ਵੀ ਹੋ ਗਏ, ਪਰ ਆਪਣੇ ਜਿਉਣ ਦਾ ਮਕਸਦ ਕੀ? ਆਏ, ਖਾਏ, ਪੀਏ, ਕੰਮ ਕੀਤਾ, ਸੋ ਗਏ, ਉੱਠ ਗਏ, ਨਹਾ ਲਏ, ਮਰ ਗਏ। ਇਹ ਜ਼ਿੰਦਗੀ ਨਹੀਂ ਹੈ ਜੀ ਭਰਾ। ਐਸੀ ਜ਼ਿੰਦਗੀ ਦੇ ਤੇ ਆਓ, ਚੰਗਾ ਕੰਮ ਕਰੋ, ਕਿਸੇ ਦੀ ਮਦਦ ਕਰੋ ਕਿਸੇ ਦੀ। ਤੇ ਤੁਸੀਂ ਆਪਣਾ ਕੀ ਕਹਿੰਦੇ ਐਜੂਕੇਸ਼ਨ ਟੇਕ ਕੇਅਰ ਕਰ ਸਕਦੇ ਹੋ, ਐਜੂਕੇਸ਼ਨ ਸਪਾਂਸਰ ਕਰੋ, ਕਿਸੇ ਦੀ ਮੈਡੀਕਲ ਏਡ ਸਪਾਂਸਰ ਕਰ ਸਕਦੇ ਹੋ, ਉਹ ਕਰੋ। ਕਿਸੇ ਮੋਟੂ ਨੂੰ ਰੱਖ ਸਕਦੇ ਹੋ, ਮੋਟੂ ਨੂੰ ਰੱਖੋ, ਕਿਸੇ ਮੋਟੂ ਦਾ ਇਲਾਜ ਕਰਾ ਸਕਦੇ ਹੋ, ਮੋਟੂ ਦਾ ਇਲਾਜ ਕਰਾ ਦਿਓ। ਆਹ ਦੇਖੋ ਪਿੱਠ ਲਾਈ ਬੈਠਾ Oscar, Oscar come, Oscar, Oscar ਮੋਟੂ ਘੁੰਮ ਗਏ। ਤੇ ਇਹੀ ਗੱਲ ਕਹਿਣੀ ਸੀਗੀ। ਤੇ ਹੈਪੀ ਦੀਵਾਲੀ ਵੰਸ ਅਗੇਨ, ਸ਼ੁਭ ਦੀਪਾਵਲੀ ਵੰਸ ਅਗੇਨ। ਹਮੇਸ਼ਾ ਹੱਸਦੇ ਵਸਦੇ ਰਹੋ, ਸਾਰੇ ਸੁਖੀ ਰਹੋ। ਹਿੰਦੀ ਚ ਵੀ ਬੋਲ ਦਈਏ, शुभ दीपावली सबको, हमेशा हंसते बसते रहिए, हमेशा खुश रहिए। इस दिवाली जीवों को, कुदरत को और इंसानों को सबको बराबर का प्यार करें, किसी से नफरत और ईर्खा मत रखें। इनको भी प्यार चाहिए अपने जैसे, और कुदरत को भी प्यार चाहिए, क्योंकि अगर कुदरत ही नहीं होगा तो हम कैसे होंगे, है ना? यही बात थी। चलो ठीक है, विदा लेता हूँ, बोर कर दिया होगा आप सबको, और वीडियो को देख लेना यार, बाकी आपकी मर्जी है। और मिलते हैं नेक्स्ट वीडियो में। Okay bye, happy Diwali.